ਦੇਖੋ, ਅੱਜ ਜਿਹੜਾ ਵਿਨੀਤ ਮਹਾਜਨ ਦੇ ਉੱਤੇ ਹਮਲਾ ਹੋਇਆ, ਅੱਜ ਉਹ ਤੇ ਉਹਦੀ ਵਾਈਫ ਆ ਰਹੇ ਸੀ ਮੰਦਿਰ ਤੋਂ, ਗੋਪਾਲ ਮੰਦਿਰ ਸਵੇਰੇ ਪਰਮਾਤਮਾ ਦੇ ਘਰ ਨਤਮਸਤਕ ਹੋਣ ਤੋਂ ਬਾਅਦ ਉਹਨਾਂ ਨੇ ਜੋਤ ਜਗਾਈ ਆਪਣੇ ਅਸ਼ੀਰਵਾਦ ਹੋਟਲ ਜਿਹੜਾ ਉਹਨਾਂ ਦਾ ਹੈ, ਔਰ ਵਾਪਸ ਜਾ ਰਹੇ, ਪੌਣੇ ਅੱਠ ਦਾ ਟਾਈਮ ਹੈ, ਨਾਲ ਹੀ ਇੱਕ ਗਲੀ ਹੈ, ਕਸ਼ਮੀਰ ਐਵਨਿਊ ਨੂੰ ਮੁੜਦੇ ਆ, ਸਾਹਮਣੇ ਤੋਂ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਔਰ ਤੁਸੀਂ ਗੱਡੀ 'ਚ ਵੇਖੋ, ਸੱਤ ਅੱਠ ਫਾਇਰ ਲੱਗੇ ਨੇ ਔਰ ਕੁਦਰਤੀ ਚਲੋ ਰੱਬ ਵੱਲੋਂ ਬਚ ਗਏ ਨੇ। ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਤੁਸੀਂ ਵੇਖੋ, ਜਿਹੜੇ ਲੋਕ ਅਜੇ ਖੌਫ ਨਹੀਂ ਖਾਂਦੇ ਇਲੈਕਸ਼ਨ ਦੇ ਵਿੱਚ, ਇਲੈਕਸ਼ਨ ਦਾ ਰਾਜ ਹੋਵੇ, ਇਲੈਕਸ਼ਨ ਕਮਿਸ਼ਨ ਦਾ ਚੋਣ ਜਾਬਤਾ ਲੱਗਾ ਹੋਵੇ ਔਰ ਥਾਂ ਥਾਂ ਤੇ ਫੋਰਸ ਲੱਗੀ ਹੈ, ਇਹਦੇ ਵਿੱਚ ਵੀ ਜੇ ਲੋਕਾਂ ਨੂੰ ਖੌਫ ਨਹੀਂ ਹੈਗਾ, ਸਰਕਾਰ ਦਾ ਸੌ ਪਰਸੈਂਟ ਫੇਲਿਅਰ ਹੈ। ਦੋ ਸਾਲ ਹੋ ਜਾਣੇ ਕੱਲ੍ਹ ਸਿੱਧੂ ਮੂਸੇਵਾਲੇ ਦੇ ਜਿਹੜਾ ਕਤਲ ਹੋਇਆ ਹੈ ਔਰ ਇੰਨਾ ਵੱਡਾ ਕਤਲ ਹੋਇਆ ਕਿ ਅੱਜ ਸਾਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ। ਉਹਨਾਂ ਦੇ ਜਿਹੜੇ ਜਿਹੜੇ ਲੋਕ ਦੋਸ਼ੀ ਨੇ ਉਹਦੇ ਵਿੱਚ, ਜਿਨ੍ਹਾਂ ਦੇ ਕੇਸ ਚੱਲ ਰਿਹਾ, ਉਹਨਾਂ ਦੇ ਵੀਡੀਓ ਸ਼ਰੇਆਮ ਆ ਰਹੀਆਂ ਨੇ, ਕਿਸੇ ਨੂੰ ਪਤਾ ਨਹੀਂ ਕਿਹੜੀ ਕਿਹੜੀ ਜੇਲ੍ਹ 'ਚ ਹੋ ਰਹੀਆਂ ਨੇ। ਨੰਗਲ ਅੰਬੀਆਂ ਵਰਗੇ ਦਾ ਕਤਲ, ਅਨੇਕਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਐਕਸਟੋਰਸ਼ਨ ਹੋਈਆਂ ਨੇ ਪਿਛਲੇ ਸਮੇਂ ਦੇ, ਲੋਕਾਂ ਦੱਸਿਆ ਹੀ ਨਹੀਂ ਕਿਸੇ ਨੇ। ਇਹ ਸਾਰਾ ਲਾਅ ਐਂਡ ਆਰਡਰ ਦਾ ਬਹੁਤ ਵੱਡਾ ਫੇਲੀਅਰ ਹੈ ਆਮ ਆਦਮੀ ਪਾਰਟੀ ਦਾ। ਮੁੱਖ ਮੰਤਰੀ ਸਾਹਿਬ ਜਿਹੜੇ ਇਸ਼ਤਿਹਾਰ ਦੇ ਕੇ ਆਪਣੀ ਵਾਹ ਵਾਹ ਖੱਟਦੇ ਨੇ, ਮੈਂ ਕਹਿਣਾ ਚਾਹੁੰਦਾ ਧਰਾਤਲ ਦੇ ਉੱਤਰ ਕੇ ਵੇਖੋ ਸਥਿਤੀ ਕੀ ਹੈ। ਤੁਸੀਂ ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਬੰਦਾ ਵੀ ਸ਼ਾਮ ਨੂੰ ਕੋਈ ਧੀ ਭੈਣ ਬਾਹਰ ਨਿਕਲੋ, ਹਿਚਕਿਚਾਉਂਦੇ ਨੇ। ਪਿੰਡਾਂ ਦੇ ਵਿੱਚ ਜਾ ਕੇ ਵੇਖ ਲਓ, ਸ਼ਰੇਆਮ ਦਿਨੇ ਲੋਕਾਂ ਦੀਆਂ, ਬਜ਼ੁਰਗਾਂ ਦੀਆਂ, ਕੋਈ ਇਕੱਲੇ ਜਾ ਰਿਹਾ, ਉਹਦੀ ਵਾਲੀ, ਕੋਈ ਚੇਨੀ ਖੋਹ ਲਈ, ਕਦੀ ਕੋਈ ਥ੍ਰੈਟ ਕਰਕੇ, ਕਦੇ ਪਿਸਟਲ ਵਿਖਾ ਕੇ, ਕਦੇ ਮਤਲਬ ਤੁਸੀਂ ਜਿਹੜੇ ਛੋਟੀਆਂ ਆਬਾਦੀਆਂ ਉਹਨਾਂ 'ਚ ਵੀ ਹਰ ਥਾਂ ਦੇ ਉੱਤੇ ਮੀਰ ਜਿਹੜੇ ਮਤਲਬ ਪੌਸ਼ ਏਰੀਆ, ਹਰ ਥਾਂ ਦੇ ਉੱਤੇ ਇਹ ਚੀਜ਼ਾਂ ਲੁੱਟ ਦੀਆਂ ਵਾਰਦਾਤਾਂ ਵਧੀਆਂ ਨੇ, ਬੇਖੌਫ ਹੋਏ ਨੇ ਲੋਕ। ਤੇ ਜੇ ਇੰਨੇ ਹਥਿਆਰ ਉਹਦੇ ਇਹ ਬੰਦ ਹੈ ਸਾਰਾ ਕੁਝ ਤੁਹਾਡਾ ਜਿਹੜਾ ਸਰਕਾਰ ਮਤਲਬ ਹਥਿਆਰ ਜਮ੍ਹਾਂ ਨੇ ਤੇ ਗੈਰ ਕਾਨੂੰਨੀ ਹਥਿਆਰ ਹੈ, ਤੇ ਫਿਰ ਇਹਦਾ ਮਤਲਬ ਹੋਰ ਹੀ ਵੱਡਾ ਫੇਲੀਅਰ ਹੈ, ਇੰਟੈਲੀਜੈਂਸ ਦਾ ਫੇਲੀਅਰ ਹੈ ਮੁੱਖ ਮੰਤਰੀ ਦਾ। ਮੁੱਖ ਮੰਤਰੀ ਜਵਾਬ ਦੇਣ ਇਹਦੇ ਤੇ ਆ ਕੇ।
ਇਹ ਔਜਲਾ ਸਾਹਿਬ, ਇੱਕ ਅਹ, ਪੰਜਾਬ ਸਰਕਾਰ ਨੇ ਹਜ਼ਾਰ ਦੀ ਜਗ੍ਹਾ ਗਿਆਰਾਂ ਸੌ ਰੁਪਈਆ ਪੈਨਸ਼ਨ ਦੇ ਰੂਪ ਦੇ ਵਿੱਚ ਅਹ, ਮਹਿਲਾਵਾਂ ਨੂੰ ਦੇ ਦਿੱਤਾ ਕਹੀ ਹੈ।
ਦੇਖੋ, ਮੁੱਖ ਮੰਤਰੀ ਸਾਹਿਬ ਕਿਉਂਕਿ ਉਹ ਉਸ ਫੀਲਡ 'ਚੋਂ ਆਏ ਨੇ ਜਿੱਥੇ ਮਖੌਲ ਕਰਨਾ ਤੇ ਟਿੱਚਰ ਕਰਨਾ ਆਦਤ ਹੈ, ਤੇ ਸੌ ਰੁਪਏ ਵਧਾਉਣਾ ਵੀ ਉਹਨਾਂ ਨੇ ਇੱਕ ਮਜ਼ਾਕ ਉਡਾਇਆ ਹੈ ਔਰ ਬੜੇ ਦੁੱਖ ਦੀ ਗੱਲ ਹੈ। ਇਲੈਕਸ਼ਨ ਦੋ ਦਿਨ ਬਾਅਦ ਹੋਣੀ, ਪਹਿਲੀ ਗੱਲ ਤੇ ਉਹਨਾਂ ਨੇ ਇਹਨੂੰ ਇਲੈਕਸ਼ਨ ਤੇ, ਮੈਂ ਇਲੈਕਸ਼ਨ ਕਮਿਸ਼ਨ ਨੂੰ ਕਹੂੰਗਾ ਇਹਦੇ ਤੇ ਨੋਟਿਸ ਲੈਣਾ ਚਾਹੀਦਾ। ਪਰ ਦੂਜੀ ਗੱਲ, ਚਲੋ ਅਸੀਂ ਕਹਿੰਦੇ ਜੇ ਦੇਣਾ ਹੀ ਕੋਈ ਚੱਜ ਨਾਲ ਦੇ ਹੀ ਦਿੰਦੇ ਹੋ। ਇੱਕ ਮਜ਼ਾਕ ਕੀਤਾ ਉਹਨਾਂ ਨੇ, ਆਪਣੇ ਆਪ ਪ੍ਰੂਵ ਕੀਤਾ ਕਿ ਮੁੱਖ ਮੰਤਰੀ ਉਹ ਮੁੱਖ ਮੰਤਰੀ ਨਹੀਂ ਜਿਹੜਾ ਸੁਹਿਰਦ ਹੋਵੇ, ਇਹ ਮਜ਼ਾਕ ਕਰਨ ਵਾਲਾ ਮੁੱਖ ਮੰਤਰੀ ਹੈ। ਚੁਟਕਲੇ ਸੁਣਾ ਸਕਦਾ ਹੈ, ਹਸਾ ਸਕਦਾ ਹੈ, ਇਹ ਤੋਂ ਵੱਧ ਕੁਝ ਨਹੀਂ ਕਰ ਸਕਦਾ।